Waheguru ji ਕਾ khalsa, waheguru ਜੀ ਕੀ ਫਤਿਹ।
ਤਿਲੰਗ ਮਹੱਲਾ ਪਹਿਲਾ। ਇਆਨੜੀਏ ਮਾਨੜਾ ਕਾਇ ਕਰੇਹ, ਆਪਨੜੈ ਘਰ ਹਰ ਰੰਗੋ ਕੀ ਨਾ ਮਾਣੇਹ। ਹੇ ਜੀਵ ਰੂਪ ਇਆਨੜੀਏ, ਅਯਾਣ ਅਗਿਆਤ ਇਸਤਰੀਏ, ਤੂੰ ਕੀਤੇ ਹੋਏ ਸਾਧਨਾਂ ਦਾ ਮਾਨੜਾ ਮਾਣ ਭਾਵ ਹੰਕਾਰ ਕਿਸ ਵਾਸਤੇ ਕਰਦੀ ਹੈ? ਤੇਰੇ ਆਪਨੜੇ ਆਪਣੇ ਹਿਰਦੇ ਰੂਪੀ ਘਰ ਵਿੱਚ ਹਰ ਪਰਮੇਸ਼ਰ ਵਸ ਰਿਹਾ ਹੈ, ਫਿਰ ਉਸ ਦੇ ਰੰਗੋ ਆਨੰਦ ਨੂੰ ਕਿਉਂ ਨਹੀਂ ਮਾਣਦੀ? ਸੋ ਨੇੜੈ ਧਨ ਕਮਲੀਏ ਬਾਹਰ ਕਿਆ ਟੂਡੇਹ। ਹੇ ਜੀਵ ਰੂਪ ਕਮਲੀਏ ਭਾਵ ਝੱਲੀਏ ਧਨ ਇਸਤਰੀਏ, ਦੇਹ ਅਧਿਆਸ ਰੂਪੀ ਸ਼ਰਾਬ ਪੀ ਕੇ ਕਮਲੀ ਹੋਈਏ ਜੀਵ ਰੂਪ ਇਸਤਰੀਏ, ਉਹ ਸੌ ਪਤੀ ਪਰਮੇਸ਼ਰ ਤਾਂ ਨੇੜੇ ਕੋਲ ਹੀ ਹੈ, ਪਰ ਤੂੰ ਬਾਹਰ ਸੰਸਾਰ ਵਿੱਚ ਬਾਹਰ ਮੁਖ ਬਿਰਤੀ ਕਰਕੇ ਕੀ ਟੂਡੇਹ ਭਾਵ ਢੂੰਡਦੀ ਲੱਭਦੀ ਫਿਰਦੀ ਹੈ। ਭੈ ਕੀਆ ਦੇਹ ਸਲਾਈਆ ਨੈਣੀ ਭਾਵ ਕਾ ਕਰ ਸੀਗਾਰੋ। ਸ਼ਰਧਾ ਰੂਪੀ ਸੁਰਮੇਦਾਨੀ ਵਿੱਚੋਂ ਗਿਆਨ ਰੂਪੀ ਸੁਰਮਾ ਲੈ ਕੇ ਪਰਮੇਸ਼ਰ ਦੇ ਭੈ ਡਰ ਦੀਆਂ ਸਲਾਈਆਂ ਸਲਾਕਾਂ ਆਪਣੇ ਮਨ ਬੁੱਧ ਰੂਪੀ ਨੇਤਰਾਂ ਵਿੱਚ ਦੇਣਾ ਕਰ ਅਤੇ ਭਾਵ ਪ੍ਰੇਮ ਦਾ ਸੀਗਾਰੋ ਸ਼ਿੰਗਾਰ ਧਾਰਨ ਕਰ। ਤਾ ਸੁਹਾਗਣ ਜਾਣੀਐ ਲਾਗੀ ਜਾ ਸਹੁ ਧਰੇ ਪਿਆਰੋ। ਫਿਰ ਜਦੋਂ ਸਹੁ ਪਤੀ ਪਰਮੇਸ਼ਰ ਤੇਰੇ ਨਾਲ ਪਿਆਰੋ ਪਿਆਰ ਧਾਰਨ ਕਰੇ, ਜੇਕਰ ਤੂੰ ਸਹੁ ਨਾਲ ਪਿਆਰ ਧਾਰਨ ਕਰੇਂਗੀ ਤਦ ਹੀ ਤੂੰ ਪਤੀ ਪਰਮੇਸ਼ਰ ਨਾਲ ਲੱਗੀ ਹੋਈ ਸੁਹਾਗਵੰਤੀ ਜਾਣੀ ਜਾਵੇਂਗੀ। ਇਆਣੀ ਬਾਲੀ ਕਿਆ ਕਰੇ ਜਾ ਧਨ ਕੰਤ ਨ ਭਾਵੈ। ਪਾਤਸ਼ਾਹ ਫਰਮਾਉਂਦੇ, ਜਾ ਤੂੰ ਭਾਵ ਜੇਕਰ ਜੀਵ ਰੂਪੀ ਧਨ ਇਸਤਰੀ ਕੰਤ ਪਤੀ ਪਰਮੇਸ਼ਰ ਨੂੰ ਨਹੀਂ ਪਾਉਂਦੀ ਤਾਂ ਫਿਰ ਸ਼ਾਸਤਰ ਗਿਆਨ ਤੋਂ ਇਆਣੀ ਅਗਿਆਤ ਤੇ ਅਗਿਆਨ ਦੇ ਸਹਿਤ ਬਾਲੀ ਬਾਲਕੀ ਕੀ ਕਰ ਸਕਦੀ ਹੈ? ਭਾਵ ਕੁਝ ਵੀ ਨਹੀਂ ਕਰ ਸਕਦੀ। ਕਰਨ ਪਲਾਹ ਕਰੇ ਬਹੁ ਤੇਰੇ ਸਾ ਧਨ ਮਹਿਲ ਨ ਪਾਵੈ। ਜੇਕਰ ਬਹੁ ਤੇਰੇ ਅਨੇਕਾਂ ਹੀ ਹੋਰ ਕਰਨ ਕੀਰਣੇ ਵਿਰਲਾਪ ਤੇ ਪਲਾਹ ਯਤਨ ਕਰਦੀ ਰਹੇ, ਪਰ ਉਹ ਜੀਵ ਰੂਪੀ ਧਨ ਇਸਤਰੀ ਸਰੂਪ ਰੂਪੀ ਮਹੱਲ ਨੂੰ ਨਹੀਂ ਪਾ ਸਕਦੀ।
ਵਿਣ ਕਰਮਾ ਕਿਛ ਪਾਈਐ ਨਾਹੀ, ਜੇ ਬਹੁ ਤੇਰਾ ਧਾਵੈ। ਨਿਸ਼ਕਾਮ ਕਰਮ ਕੀਤੇ ਤੋਂ ਵਿਣ ਬਗੈਰ, ਸਤਿਗੁਰਾਂ ਦੀ ਕਰਮਾ ਕਿਰਪਾ ਤੋਂ ਬਗੈਰ ਕੁਝ ਵੀ ਨਹੀਂ ਪਾਈਦਾ। ਜੇਕਰ ਹੋਰਨਾਂ ਕੰਮਾਂ ਕਾਰਾਂ ਸਾਧਨਾਂ ਵਿੱਚ ਬਹੁਤ ਤੇਰਾ ਬਹੁਤ ਦੌੜਦੇ ਰਹੀਏ, ਲਬ ਲੋਭ ਅਹੰਕਾਰ ਕੀ ਮਾਤੀ ਮਾਇਆ ਮਾਹਿ ਸਮਾਣੀ। ਜੋ ਜੀਵ ਰੂਪੀ ਇਸਤਰੀ ਖਾਣ ਦੇ ਲਬ ਲਾਲਚ ਜੋੜਨ ਦੇ ਲੋਭ ਵਿੱਚ ਅਤੇ ਸਾਧਨਾਂ ਦੇ ਹੰਕਾਰ ਦੀ ਮਾਤੀ ਮਸਤੀ ਹੋਈ ਹੈ, ਉਹ ਤਾਂ ਮਾਇਆ ਦੇ ਵਿੱਚ ਹੀ ਸਮਾਈ ਲੀਨ ਹੋਈ ਰਹਿੰਦੀ ਹੈ। ਇਨੀ ਬਾਤੀ ਸੋ ਪਾਈਐ ਨਾਹੀ ਭਈ ਕਾਮਣ ਇਆਣੀ। ਹਾਂ, ਇਹਨਾਂ ਬਾਤੀ ਗੱਲਾਂ ਕਰਕੇ ਸੋ ਪਤੀ ਪਰਮੇਸ਼ਰ ਨਹੀਂ ਪਾਈਦਾ। ਇਸ ਕਰਕੇ ਜੀਵ ਜਗਿਆਸੂ ਰੂਪੀ ਕਾਮਣ ਇਸਤਰੀ ਅਗਿਆਤ ਹੋ ਰਹੀ ਹੈ। ਫਿਰ ਪ੍ਰਸ਼ਨ ਕੀਤਾ ਕਿ ਪਤੀ ਪਰਮੇਸ਼ਰ ਕਿਵੇਂ ਪ੍ਰਾਪਤ ਹੁੰਦਾ ਹੈ? ਪਾਤਸ਼ਾਹ ਉੱਤਰ ਦਿੰਦੇ ਆ, ਜਾਇ ਪੁੱਛੋ ਸੁਹਾਗਣੀ ਵਾਹੈ, ਕਿਨੀ ਬਾਤੀ ਸਹੁ ਪਾਈਐ। ਪਾਤਸ਼ਾਹ ਫਰਮਾਉਂਦੇ, ਜੋ ਪਰਮੇਸ਼ਰ ਦੇ ਆਨੰਦ ਵਾਲੀਆਂ ਮਹਾਤਮਾ ਰੂਪ ਸੁਹਾਗਣਾਂ ਹਨ, ਵਾਹੈ ਉਹਨਾਂ ਕੋਲੋਂ ਜਾ ਕੇ ਪੁੱਛਣਾ ਕਰੋ ਕਿ ਕਿੰਨਾ ਬਾਤੀ ਕਹੀਏ ਗੱਲਾਂ ਕਰਕੇ ਪਤੀ ਪਰਮੇਸ਼ਰ ਨੂੰ ਤੁਸਾਂ ਪ੍ਰਾਪਤ ਕੀਤਾ ਹੈ ਤੇ ਕਿਵੇਂ ਕਰੀਦਾ ਹੈ। ਅੱਗੋਂ ਉਹ ਫਿਰ ਉੱਤਰ ਦੇਣਗੀਆਂ, ਜੋ ਕਿਛ ਕਰੇ ਸੋ ਭਲਾ ਕਰ ਮਾਨੀਐ, ਹਿਕਮਤ ਹੁਕਮ ਚੁਕਾਈਐ। ਉਹ ਮਹਾਤਮਾ ਰੂਪ ਸੰਤ ਮਹਾਂਪੁਰਖ ਦੱਸਦੇ ਆ ਕਿ ਉਹ ਪਤੀ ਪਰਮੇਸ਼ਰ ਜਿਹੜਾ ਕੁਝ ਵੀ ਕਰਤੱਵ ਕਰਦਾ ਹੈ, ਉਹੀ ਭਲਾ ਚੰਗਾ ਕਰਕੇ ਮੰਨਣਾ ਕਰੀਏ ਅਤੇ ਆਪਣੀ ਹਿਕਮਤ ਚਤੁਰਾਈ ਤੇ ਹੁਕਮ ਨੂੰ ਚੁਕਾ ਦੂਰ ਕਰ ਦਈਏ। ਆਪਣਾ ਆਪ ਕਦੇ ਨਾ ਜਣਾਈਏ ਕਿ ਮੈਨੂੰ ਬਹੁਤ ਕੁਝ ਆਉਂਦਾ ਹੈ। ਪਾਤਸ਼ਾਹ ਕਹਿੰਦੇ, ਨਿਮਰਤਾ ਨਾਲ ਜੋ ਕੁਝ ਹੋ ਰਿਹਾ ਹੈ ਹੋਣ ਦਿਓ, ਪਰਮੇਸ਼ਰ ਦੇ ਕੀਤੇ ਨੂੰ ਚੰਗਾ ਭਲਾ ਕਰਕੇ ਮੰਨਣਾ ਕਰੀਏ। ਜਾ ਕੈ ਪ੍ਰੇਮ ਪਦਾਰਥ ਪਾਈਐ, ਤਉ ਚਰਣੀ ਚਿਤ ਲਾਈਐ। ਜਿਨ੍ਹਾਂ ਸਤਿਗੁਰਾਂ ਦੇ ਪਾਸੋਂ ਪ੍ਰੇਮ ਰੂਪੀ ਅਮੋਲਕ ਪਦਾਰਥ ਵਸਤੂ ਪ੍ਰਾਪਤ ਕਰੀਦੀ ਹੈ, ਤਉ ਤਿਸ ਗੁਰਾਂ ਦੇ ਚਰਨ ਕਮਲਾਂ ਵਿੱਚ ਆਪਣੇ ਮਨ ਚਿੱਤ ਨੂੰ ਲਾਉਣਾ ਜੋੜਨਾ ਕਰੀਏ। ਸੋ ਕਹੈ ਸੋ ਕੀਜੈ, ਤਨ ਮਨੋ ਦੀਜੈ, ਐਸਾ ਪਰਮਲ ਲਾਈਐ। ਸੋ ਪਤੀ ਪਰਮੇਸ਼ਰ ਜੋ ਕੁਝ ਵੀ ਆਗਿਆ ਕਹਿੰਦਾ ਹੈ, ਉਹ ਹੀ ਸਤ ਕਰਕੇ ਮੰਨਣਾ ਕਰੀਏ। ਆਪਣਾ ਤਨ ਸਰੀਰ ਤੇ ਮਨੋ ਮਨ ਵੀ ਅਰਪਣ ਕਰ ਦੇਣਾ ਕਰੀਏ। ਅਜਿਹਾ ਗੁਣ ਧਾਰਨ ਕਰਨ ਰੂਪ ਪਰਮਲ ਚੰਦਨ ਘਸਾ ਕੇ ਲਾਉਣਾ ਕਰੀਏ।
ਏਵ ਕਹਿ ਸੁਹਾਗਣੀ ਭੈਣੇ ਇਨੀ ਇਨੀ ਬਾਤੀ ਸਹੁ ਪਾਈਐ। ਹੇ ਜਗਿਆਸੂ ਰੂਪੀ ਭੈਣੇ, ਏਵ ਇਸ ਪ੍ਰਕਾਰ ਪਰਮੇਸ਼ਰ ਦੇ ਆਨੰਦ ਵਾਲੀਆਂ ਮਹਾਤਮਾ ਰੂਪੀ ਸੁਹਾਗਵੰਤੀਆਂ ਕਹਿੰਦੀਆਂ ਹਨ ਕਿ ਇਹਨਾਂ ਗੱਲਾਂ ਬਾਤਾਂ ਕਰਕੇ ਸੌ ਪਤੀ ਪਰਮੇਸ਼ਰ ਪ੍ਰਾਪਤ ਕਰ ਲਈਦਾ ਹੈ। ਆਪ ਗਵਾਈਐ ਤਾ ਸਹੁ ਪਾਈਐ ਔਰ ਕੈਸੀ ਚਤੁਰਾਈ। ਫਿਰ ਆਪਾ ਭਾਵ ਹੰਕਾਰ ਗਵਾ ਦਈਏ, ਤਦੋਂ ਸੌ ਪਤੀ ਪਰਮੇਸ਼ਰ ਪ੍ਰਾਪਤ ਕਰੀਦਾ ਹੈ। ਔਰ ਹੋਰ ਕਿਸੇ ਪ੍ਰਕਾਰ ਦੀ ਕੀ ਚਤੁਰਾਈ ਚਲਾਕੀ ਹੈ, ਭਾਵ ਸਭ ਚਲਾਕੀ ਵਿਅਰਥ ਹੈ, ਕਿਸੇ ਕੰਮ ਨਹੀਂ ਆਉਂਦੀ। ਸੋ ਨਦਰ ਕਰ ਦੇਖੈ ਸੋ ਦਿਨ ਲੇਖੈ ਕਾਮਣ ਨੌ ਨਿਧ ਪਾਈ। ਜਦੋਂ ਸੋ ਪਤੀ ਪਰਮੇਸ਼ਰ ਆਪਣੀ ਕਿਰਪਾ ਦੀ ਨਜ਼ਰ ਦ੍ਰਿਸ਼ਟੀ ਕਰਕੇ ਦੇਖਦਾ ਹੈ, ਉਹ ਦਿਨ ਲੇਖੈ ਪ੍ਰਵਾਨਗੀ ਵਿੱਚ ਪੈਂਦਾ ਹੈ। ਪਰਮੇਸ਼ਰ ਦੀ ਪ੍ਰਾਪਤੀ ਵਾਲਾ ਗਿਆਨ ਰੂਪੀ ਦਿਨ ਲੇਖੇ ਵਿੱਚ ਪੈਂਦਾ ਹੈ ਅਤੇ ਜਗਿਆਸੂ ਰੂਪੀ ਕਾਮਣ ਇਸਤਰੀ ਨੌ ਨਿਧ ਨੌ ਨਿਧੀਆਂ ਨਵਦਾ ਭਗਤੀ ਨੂੰ ਪ੍ਰਾਪਤ ਕਰ ਲੈਂਦੀ ਹੈ। ਨੌ ਗੋਲਕਾਂ ਦੇ ਆਧਾਰ ਆਸਰਾ ਰੂਪ ਪਰਮੇਸ਼ਰ ਨੂੰ ਪ੍ਰਾਪਤ ਕਰ ਲਈਦਾ ਹੈ। ਆਪਣੇ ਕੰਤ ਪਿਆਰੀ ਸਾ ਸੁਹਾਗੜ, ਨਾਨਕ ਸਾ ਸਭ ਰਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਜਗਿਆਸੂ ਰੂਪੀ ਇਸਤਰੀ ਆਪਣੇ ਕੰਤ ਪਤੀ ਪਰਮੇਸ਼ਰ ਨੂੰ ਪਿਆਰੀ ਲੱਗੀ ਹੈ, ਉਹੀ ਪਰਮੇਸ਼ਰ ਦੇ ਆਨੰਦ ਵਾਲੀ ਸੁਹਾਗਵੰਤੀ ਹੋਈ ਅਤੇ ਉਹੀ ਸ਼ੁਭ ਗੁਣਾ ਰੂਪੀ ਸਭ ਰਾਈ ਸਹਿਤ ਭਰਾਵਾਂ ਦੇ ਹੈ, ਸਭ ਰਾਈ ਪ੍ਰਧਾਨ ਰਾਣੀ ਹੈ। ਜੈਸਾ ਕਿ ਪਾਵਨ gurbani ਦਾ ਵਾਕ ਹੈ, ਸਾ ਕੁਲਵੰਤੀ ਸਾ ਸਭਰਾਈ, ਜੋ ਪਿਰ ਕੈ ਰੰਗ ਸਵਾਰੀ ਜੀਉ। ਐਸੇ ਰੰਗ ਰਾਤੀ ਸਹਿਜ ਕੀ ਮਾਤੀ ਅਹਨਿਸ ਭਾਇ ਸਮਾਣੀ। ਜੋ ਐਸੇ ਇਸ ਪ੍ਰਕਾਰ ਰੰਗ ਪ੍ਰੇਮ ਵਿੱਚ ਰੰਗੀ ਗਈ ਹੈ, ਸ਼ਾਂਤੀ ਗਿਆਨ ਦੀ ਮਾਤੀ ਮਸਤੀ ਵਿੱਚ ਭਿੱਜੀ ਹੋਈ ਹੈ, ਫਿਰ ਰਾਤ ਦਿਨ ਜਿਸ ਦੀ ਬਿਰਤੀ ਪਤੀ ਪਰਮੇਸ਼ਰ ਦੇ ਪ੍ਰੇਮ ਵਿੱਚ ਸਮਾਈ ਮਿਲੀ ਰਹਿੰਦੀ ਹੈ। ਸੁੰਦਰ ਸਾਇ ਸਰੂਪ ਵਿਚੱਖਣ, ਕਹੀਐ ਸਾ ਸਿਆਣੀ। ਸਾਇ ਉਹ ਹੀ ਸਤ ਚਿਤ ਆਨੰਦ ਦੀ ਪ੍ਰਾਪਤੀ ਰੂਪੀ ਸੁੰਦਰ ਸੋਹਣੀ ਹੈ, ਦਿਲ ਦੀ ਸਫਾਈ ਰੂਪੀ ਸਰੂਪ ਵਾਲੀ ਤੇ ਵਿਚੱਖਣ ਹੁੰਦਾ ਸ੍ਰੇਸ਼ਟ ਅਕਲ ਵਾਲੀ ਹੈ। ਵਿਵੇਕ ਵੈਰਾਗ ਰੂਪੀ ਸ੍ਰੇਸ਼ਟ ਵਿਚੱਖਣ ਬੇ ਨਾਮ ਦੋ ਦਾ ਹੈ, ਚੱਖਣ ਨਾਮ ਚਕਸ਼ੂ ਭਾਵ ਨੇਤਰਾਂ ਵਾਲੀ ਹੈ ਅਤੇ ਸਾ ਉਹੀ ਸ਼ਾਸਤਰ ਗਿਆਨ ਪਰਮਾਰਥ ਵਿੱਚ ਸਿਆਣੀ ਸਿਆਣਪ ਵਾਲੀ ਕਹੀਦੀ ਹੈ। ਤਿਲੰਗ ਮਹੱਲਾ ਪਹਿਲਾ।
ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਏਮਨਾਬਾਦ ਵਿੱਚ ਗਏ, ਉੱਥੇ ਸ਼ਹਿਰ ਤੋਂ ਬਾਹਰ ਬੈਠ ਗਏ ਸਨ। ਸਤਿਗੁਰਾਂ ਦੇ ਨਾਲ ਹੋਰ ਗੋਬਿੰਦ ਲੋਕ ਵੀ ਸਨ। ਵਿਚਾਰ ਚਰਚਾ ਚੱਲਦੀ ਰਹੀ। ਜਦੋਂ ਕਾਫੀ ਸਮੇਂ ਬਾਅਦ ਗੋਬਿੰਦ ਲੋਕਾਂ ਨੂੰ ਭੁੱਖਿਆਂ ਦੇਖਿਆ ਤਾਂ ਸਤਿਗੁਰਾਂ ਨੇ ਕਿਹਾ ਕਿ ਹੇ ਸੰਤ ਜਨੋ, ਤੁਹਾਡਾ ਫਕੀਰਾਂ ਵਾਲਾ ਲਿਬਾਸ ਹੈ, ਜੇਕਰ ਇੱਥੇ ਬੈਠਿਆਂ ਨੂੰ ਕੋਈ ਰੋਟੀ ਨਹੀਂ ਦਿੰਦਾ ਤਾਂ ਨਗਰ ਵਿੱਚੋਂ ਮੰਗ ਕੇ ਖਾ ਲਵੋ। ਜੈਸਾ ਕਿ ਸ੍ਰੀ ਗੁਰੂ ਨਾਨਕ ਪ੍ਰਕਾਸ਼ ਵਿੱਚ ਕਵੀ ਸੰਤੋਖ ਸਿੰਘ ਜੀ ਲਿਖਦੇ ਆ, ਹੁਤੇ ਫਕੀਰ ਸੰਗ ਤੇ ਥਾਏ, ਭਏ ਸ਼ੁਦਾਤੁਰ ਮੁਖ ਕੁਮਲਾਏ, ਸਗਰੋ ਦਿਵਸ ਬਤੀਤਾ ਜਬ ਹੀ, ਭਈ ਨਿਸਾ ਬੋਲੇ ਪ੍ਰਭ ਤਬ ਹੀ। ਹੇ ਸੰਤੋ ਦੁਇ ਉਠ ਕਰ ਜਾਵੋ, ਪੁਰ ਤੇ ਜਾਚ ਅਸਨ ਕੋ ਖਾਵੋ, ਜੇ ਬੈਠਿਓ ਦੇਵੈ ਕੋ ਨਾਹੀ, ਘਰ ਮਹਿ ਜਾਏ ਜਾਚ ਕੇ ਨ ਖਾਹੀ। ਭਾਈ ਮਰਦਾਨਾ ਜੀ ਨੇ ਵੀ ਬੇਨਤੀ ਕੀਤੀ ਕਿ ਮਹਾਰਾਜ, ਮੈਂ ਵੀ ਰੋਟੀ ਖਾਵਾਂ, ਤਾਂ ਸਤਿਗੁਰਾਂ ਨੇ ਆਗਿਆ ਦਿੱਤੀ ਅਤੇ ਕਿਹਾ ਕਿ ਆਉਂਦੇ ਹੋਏ ਭਾਈ ਲਾਲੋ ਨੂੰ ਵੀ ਨਾਲ ਲੈ ਆਉਣਾ। ਇਉਂ ਭਾਈ ਮਰਦਾਨਾ ਅਤੇ ਦੋਵੇਂ ਫਕੀਰ ਇੱਕ ਪਠਾਣ ਦੇ ਘਰ ਰੋਟੀ ਮੰਗਣ ਲਈ ਤੁਰ ਪਏ। ਅੱਗੇ ਉਹਨਾਂ ਪਠਾਣਾਂ ਦੇ ਘਰ ਵਿਆਹ ਰੱਖਿਆ ਹੋਇਆ ਸੀ। ਜਦੋਂ ਭਾਈ ਮਰਦਾਨਾ ਜੀ ਨੇ ਆਵਾਜ਼ ਦੇ ਕੇ ਭਿੱਖਿਆ ਮੰਗੀ ਤਾਂ ਅੰਦਰੋਂ ਇੱਕ ਸ਼ਰਾਬੀ ਪਠਾਣ ਬਾਹਰ ਆਇਆ, ਜਿਸ ਨੇ ਭਾਈ ਮਰਦਾਨੇ ਨੂੰ ਗਾਲਾਂ ਕੱਢੀਆਂ ਤੇ ਧੱਕਾ ਦੇ ਕੇ ਬਾਹਰ ਸੁੱਟ ਦਿੱਤਾ, ਜਿਸ ਕਰਕੇ ਭਾਈ ਮਰਦਾਨੇ ਦੇ ਚੋਟ ਲੱਗ ਗਈ। ਦੂਸਰੇ ਫਕੀਰਾਂ ਨੂੰ ਵੀ ਧੱਕੇ ਮਾਰੇ ਤੇ ਦੁਰਬਚਨ ਬੋਲੇ। ਉਹ ਫਕੀਰ ਡਰ ਗਏ ਤੇ ਭਾਈ ਮਰਦਾਨਾ ਜੀ ਦੇ ਨਾਲ ਭਾਈ ਲਾਲੋ ਜੀ ਦੇ ਘਰ ਆ ਗਏ। ਭਾਈ ਲਾਲੋ ਜੀ ਨੇ ਭੁੱਜੇ ਹੋਏ ਦਾਣੇ ਛਕਣ ਵਾਸਤੇ ਦਿੱਤੇ। ਉਹਨਾਂ ਨੇ ਦਾਣੇ ਛਕ ਕੇ ਭਾਈ ਲਾਲੋ ਜੀ ਨੂੰ ਗੁਰੂ ਸਾਹਿਬ ਦਾ ਸੁਨੇਹਾ ਦਿੱਤਾ ਕਿ ਗੁਰੂ ਸਾਹਿਬ ਜੀ ਨੇ ਤੁਹਾਨੂੰ ਬੁਲਾਇਆ ਹੈ। ਇਹ ਸੁਣ ਕੇ ਭਾਈ ਲਾਲੋ ਜੀ ਉਹਨਾਂ ਦੇ ਨਾਲ ਹੀ ਸਤਿਗੁਰਾਂ ਦੇ ਕੋਲ ਆ ਗਿਆ। ਉਹਨਾਂ ਫਕੀਰਾਂ ਨੇ ਨਗਰ ਵਿਚਲੀ ਸਾਰੀ ਘਟਨਾ ਦੱਸੀ ਅਤੇ ਭਾਈ ਮਰਦਾਨੇ ਦੇ ਲੱਗੀ ਹੋਈ ਸੱਟ ਚੋਟ ਵਿਖਾਈ। ਸਤਿਗੁਰਾਂ ਨੇ ਉਹਨਾਂ ਫਕੀਰਾਂ ਦੀ ਨਿਰਾਦਰੀ ਬਾਰੇ ਸੁਣ ਕੇ ਬਚਨ ਕੀਤੇ, ਜੋ ਕਿ ਕਵੀ ਸੰਤੋਖ ਸਿੰਘ ਜੀ ਚੂੜਾਮਣ ਕਵੀ ਸ੍ਰੀ ਗੁਰੂ ਨਾਨਕ ਪ੍ਰਕਾਸ਼ ਦੇ ਉਤਰਾਰਧ ਦੇ ਅਧਿਆਇ 27ਵੇਂ ਵਿੱਚ ਦਰਜ ਕਰਦੇ ਆ। ਸੁਨਤ ਅਵਗਿਆ ਸੰਤਨ ਕੇਰੀ, ਰਿਸ ਉਪਜੀ ਮਨ ਮਾਹਿ ਘਨੇਰੀ, ਤੇਹ ਛਿਨ ਲਾਲੋ ਸਨਮੁਖ ਬੈਸਾ, ਤੇਹ ਸੋ ਕਹਿਓ ਸ਼ਬਦ ਮੁਖ ਐਸਾ। ਉਸ ਵੇਲੇ ਸਤਿਗੁਰੂ ਸਾਹਿਬ ਜੀ ਨੇ ਪਠਾਣਾਂ ਦੇ ਪਿਛਲੇ ਜਨਮਾਂ ਦੇ ਪਾਪ ਕਰਮਾਂ ਦਾ ਫਲ ਦੇਣ ਵਾਸਤੇ ਇਹ ਭਵਿੱਖਤ ਬਚਨ ਉਚਾਰਨ ਕੀਤੇ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ।
ਅਸੀਂ ਕਿਸੇ ਨੂੰ ਸਰਾਪ ਨਹੀਂ ਦੇਣ ਲੱਗੇ, ਸਗੋਂ ਵੇ ਹੇ ਭਾਈ ਲਾਲੋ ਜੀ, ਜੈਸੀ ਜਿਹੋ ਜਿਹੀ ਮੈਨੂੰ ਖਸਮ ਮਾਲਕ ਅਕਾਲ ਪੁਰਖ ਵਾਹਿਗੁਰੂ ਜੀ ਦੀ ਹੁਕਮ ਰੂਪੀ ਬਾਣੀ ਆ ਰਹੀ ਹੈ, ਸੰਸਾਰ ਵਿੱਚ ਇਉਂ ਵਰਤਾਰਾ ਵਰਤਣਾ ਹੈ, ਤੈਸੜਾ ਉਹੋ ਜਿਹਾ ਹੀ ਤੁਹਾਨੂੰ ਗਿਆਨ ਦਾ ਨਿਰਣਾ ਕਰਕੇ ਦੱਸਦਾ ਹਾਂ। ਅੱਗੇ ਬਰਾਤ ਦਾ ਅਲੰਕਾਰ ਕਥਨ ਕਰਦੇ ਹੋਏ ਫਰਮਾਉਂਦੇ ਆ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਵੇ ਤੋਂ ਭਾਵ ਹੇ ਭਾਈ ਲਾਲੋ ਜੀ, ਹਿੰਦੁਸਤਾਨੀ ਪਠਾਣਾਂ ਦੇ ਕੀਤੇ ਪਾਪਾਂ ਦੀ ਹੀ ਜੰਜ ਜਨੇਤ ਨੂੰ ਲੈ ਕਰਕੇ ਬਾਬਰ ਰੂਪੀ ਲਾੜਾ ਕਾਬਲੋਂ ਕਾਬਲ ਤੋਂ ਧਾਇਆ ਚੜ੍ਹਿਆ ਆਉਂਦਾ ਹੈ। ਅਰਥਾਤ ਜੋ ਪਠਾਣਾਂ ਨੇ ਕਿਸੇ ਦੀਆਂ ਧੀਆਂ ਭੈਣਾਂ ਨਾਲ ਬਦਸਲੂਕ ਆਦਿ ਕੁਕਰਮ ਤੇ ਪਾਪ ਕੀਤੇ ਸਨ, ਉਹਨਾਂ ਪਾਪਾਂ ਨੇ ਇਹਨਾਂ ਨੂੰ ਫਲ ਦੇਣ ਲਈ ਬਾਬਰ ਦੀ ਫੌਜ ਦਾ ਰੂਪ ਧਾਰ ਲਿਆ ਹੈ, ਜੋ ਹੁਣ ਬਾਬਰ ਰੂਪੀ ਲਾੜੇ ਦੇ ਨਾਲ ਜੰਜ ਬਣ ਕੇ ਆ ਰਹੀ ਹੈ। ਜੋ ਬਾਬਰ ਜੋਰੀ ਜਬਰਨ ਹੀ ਕੰਨਿਆ ਦਾਨ ਮੰਗੇਗਾ, ਜ਼ਬਰਦਸਤੀ ਇਸਤਰੀਆਂ ਨੂੰ ਖੋਹੇਗਾ, ਜੋਰੀ ਜ਼ੋਰ ਦੇ ਨਾਲ ਜ਼ਬਰਦਸਤੀ ਦਾਨ ਡੰਨ ਮੰਗੇਗਾ। ਸਰਮ ਧਰਮ ਦੁਇ ਛਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਵੇ ਤੋਂ ਭਾਵ ਹੇ ਭਾਈ ਲਾਲੋ ਜੀ, ਇਸ ਜੱਗ ਜੰਗ ਵਿੱਚ ਸਰਮ, ਲੱਜਾ ਤੇ ਧਰਮ ਦੋਵੇਂ ਹੀ ਛਪ ਲੁਕ ਕੇ ਖਲੋਤੇ ਹੋਣਗੇ। ਹਰ ਪਾਸੇ ਝੂਠ ਹੀ ਪ੍ਰਧਾਨ ਮੁਖੀ ਹੋਇਆ ਫਿਰੇਗਾ। ਭਾਵ ਆਪੋ ਆਪਣੀ ਜਾਨ ਬਚਾਉਣ ਵਾਸਤੇ ਹਰ ਕੋਈ ਝੂਠ ਬੋਲੇਗਾ। ਕਾਜੀਆ ਬਾਹਮਣਾ ਕੀ ਗੱਲ ਥੱਕੀ, ਅਗਦ ਪੜੈ ਸੈਤਾਨ ਵੇ ਲਾਲੋ। ਹੇ ਭਾਈ ਲਾਲੋ ਜੀ, ਮੁਸਲਮਾਨਾਂ ਦੇ ਕਾਜ਼ੀਆਂ ਤੇ ਹਿੰਦੂਆਂ ਦੇ ਬ੍ਰਾਹਮਣਾਂ ਦੀ ਗੱਲ ਵੀ ਥੱਕੀ ਰਹਿ ਮੁੱਕ ਜਾਵੇਗੀ ਤੇ ਇਹਨਾਂ ਦੀ ਥਾਂ ਅਗਦ ਵਿਆਹ ਤਾਂ ਸ਼ੈਤਾਨ ਭਾਵ ਕਾਮਦੇਵ ਹੀ ਪੜ੍ਹੇਗਾ। ਅਰਥਾਤ ਇਸ ਜੰਗ ਵਿੱਚ ਕਿਸੇ ਨੇ ਕਾਜ਼ੀਆਂ ਨੂੰ ਨਹੀਂ ਕਹਿਣਾ ਕਿ ਆਓ ਜੀ ਨਿਕਾਹ ਪੜ੍ਹੋ, ਤੇ ਕਿਸੇ ਨੇ ਬ੍ਰਾਹਮਣਾਂ ਨੂੰ ਨਹੀਂ ਕਹਿਣਾ ਕਿ ਆਓ ਜੀ ਫੇਰੇ ਦਿਓ। ਭਾਵ ਇਸ ਲੁੱਟ ਵਿੱਚ ਜ਼ਬਰਦਸਤੀ ਹੀ ਇਸਤਰੀਆਂ ਦੇ ਜਤ ਸਤ ਦੇ ਧਰਮ ਨੂੰ ਨਸ਼ਟ ਕੀਤਾ ਜਾਵੇਗਾ। ਕਾਮਾਂਤਰ ਹੋਏ ਪੁਰਸ਼ ਜਿਸ ਨੂੰ ਚਾਹਣ ਉਸੇ ਨਾਲ ਗ੍ਰਸਤ ਕਰਨਗੇ। ਮੁਸਲਮਾਨੀਆਂ ਪੜ੍ਹੈ ਕਤੇਬਾ, ਕਸਟ ਮਹਿ ਕਰਹਿ ਖੁਦਾਇ ਵੇ ਲਾਲੋ। ਵੇ ਤੋਂ ਭਾਵ ਹੇ ਭਾਈ ਲਾਲੋ ਜੀ, ਜਿਹੜੀਆਂ ਮੁਸਲਮਾਨੀਆਂ ਮੁਸਲਮਾਨਾਂ ਦੀਆਂ ਘਰ ਵਾਲੀਆਂ ਕਤੇਬਾ ਕਤੇਬ ਆਦਿ ਪੁਸਤਕਾਂ ਨੂੰ ਪੜ੍ਹਦੀਆਂ ਹਨ, ਇਹ ਕਸ਼ਟ ਦੁੱਖ ਦੇ ਸਮੇਂ ਵਿੱਚ ਖੁਦਾਏ ਖੁਦਾ ਦਾ ਨਾਮ ਉਚਾਰਨ ਕਰਨਗੀਆਂ, ਬੇਨਤੀਆਂ ਕਰਨਗੀਆਂ ਕਿ ਖੁਦਾ ਦੇ ਵਾਸਤੇ ਸਾਨੂੰ ਛੱਡ ਦੇਵੋ।
ਜਾਤ ਸਨਾਤੀ ਹੋਰ ਹਿੰਦਵਾਣੀਆ, ਇਹ ਭੀ ਲੇਖੈ ਲਾਇ ਵੇ ਲਾਲੋ। ਹੇ ਭਾਈ ਲਾਲੋ ਜੀ, ਵੇ ਤੋਂ ਭਾਵ ਹੈ ਭਾਈ ਲਾਲੋ ਜੀ, ਉੱਚੀ ਸਨਾਤੀ ਨੀਵੀਂ ਜਾਤ ਜਾਤਾਂ ਦੀਆਂ ਅਤੇ ਹੋਰ ਵੀ ਸਭ ਜੋ ਹਿੰਦਵਾਣੀਆਂ ਹਿੰਦੂਆਂ ਦੀਆਂ ਇਸਤਰੀਆਂ ਵਾ, ਇਹ ਵੀ ਜੰਗ ਦੇ ਲੇਖੇ ਵਿੱਚ ਲਾਈਆਂ ਜਾਣਗੀਆਂ, ਭਾਵ ਜੰਗ ਵਿੱਚ ਸਾਰੀਆਂ ਦੀ ਬੇਪਤੀ ਹੋਵੇਗੀ। ਖੂਨ ਕੇ ਸੋਹਿਲੇ ਗਾਵੀਐ ਨਾਨਕ, ਰਤ ਕਾ ਕੁੰਗੂ ਪਾਏ ਵੇ ਲਾਲੋ। ਸਤਿਗੁਰੂ ਸਾਹਿਬ ਜੀ ਉਚਾਰਨ ਕਰ ਰਹੇ ਹਨ ਕਿ ਵੇ ਹੇ ਭਾਈ ਲਾਲੋ ਜੀ, ਫਿਰ ਜਿਵੇਂ ਵਿਆਹ ਵੇਲੇ ਖੁਸ਼ੀ ਦੇ ਸੋਹਲੇ ਪੜ੍ਹੇ ਜਾਂਦੇ ਅਤੇ ਕੇਸਰ ਆਦਿ ਛਿੜਕਿਆ ਜਾਂਦਾ ਹੈ, ਇਉਂ ਇਸ ਜੰਗ ਵਿੱਚ ਖੂਨ ਦੇ ਸੋਹਿਲੇ ਗੀਤ ਗਾਏ ਜਾਣਗੇ। ਭਾਵ ਹਰ ਘਰ ਮਾਰ ਲੋ, ਫੜ ਲੋ, ਲੁੱਟ ਲੋ, ਫਲਾਣਾ ਮਰ ਗਿਆ, ਇਉਂ ਜੋ ਮਾਰੋ ਮਾਰ ਦੀ ਆਵਾਜ਼ ਨਿਕਲਣੀ ਹੈ, ਇਹ ਸੋਹਿਲੇ ਗਾਏ ਜਾਣਗੇ। ਅਤੇ ਰਤ ਲਹੂ ਦਾ ਹੀ ਕੁੰਗੂ ਕੇਸਰ ਪਾਇਆ ਛਿੜਕਿਆ ਜਾਵੇਗਾ, ਭਾਵ ਲਹੂ ਨਾਲ ਕੱਪੜੇ ਭਰ ਜਾਣਗੇ। ਇਹ ਸੁਣ ਕੇ ਭਾਈ ਲਾਲੋ ਜੀ ਨੇ ਕੁਝ ਸਹਿਮ ਕੇ ਬੇਨਤੀ ਕੀਤੀ ਕਿ ਮਹਾਰਾਜ, ਤੁਸੀਂ ਇਤਨੇ ਸਖਤ ਸ਼ਬਦ ਕਿਉਂ ਕਹਿ ਰਹੇ ਹੋ? ਪਾਤਸ਼ਾਹ ਫਰਮਾਉਂਦੇ ਹਨ, ਸਾਹਿਬ ਕੇ ਗੁਣ ਨਾਨਕ ਗਾਵੈ, ਮਾਸ ਪੁਰੀ ਵਿੱਚ ਆਖ ਮਸੋਲਾ। ਸਤਿਗੁਰੂ ਸਾਹਿਬ ਜੀ ਨੇ ਕਿਹਾ ਕਿ ਹੇ ਭਾਈ ਲਾਲੋ ਜੀ, ਇਹ ਸਖਤ ਸ਼ਬਦ ਨਹੀਂ ਹਨ। ਮੈਂ ਜਨਤਾ ਸਾਹਿਬ ਮਾਲਕ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦਾ ਹਾਂ ਤੇ ਗਾ ਰਿਹਾ ਹਾਂ। ਇਹ ਏਮਨਾਬਾਦ ਦੀ ਪੁਰੀ ਵਿੱਚ ਮਾਸ ਹੀ ਮਾਸ ਹੋ ਜਾਵੇਗਾ। ਅਸਾਂ ਨੇ ਮਸੋਲਾ ਵਿਚਾਰ ਜੋਗੈ ਗੱਲ ਨੂੰ ਆਖਿਆ ਹੈ। ਮਾਸ ਦੀ ਪੁਰੀ ਦੇਹੀ ਵਿੱਚ ਸਥਿਤ ਹੋ ਕੇ ਅਸਾਂ ਨੇ ਮਸਲਾ ਆਖਿਆ ਹੈ ਕਿ ਇਹ ਸੈਦਪੁਰੀ ਏਮਨਾਬਾਦ ਕੁਝ ਸਮੇਂ ਨੂੰ ਮਾਸ ਦੀ ਪੁਰੀ ਬਣ ਜਾਵੇਗੀ, ਅਰਥਾਤ ਥੋੜ੍ਹੇ ਚਿਰ ਨੂੰ ਇਸ ਪੁਰੀ ਵਿੱਚ ਮਾਸ ਹੀ ਮਾਸ ਨਜ਼ਰੀ ਆਵੇਗਾ, ਭਾਵ ਲੋਥਾਂ ਹੀ ਲੋਥਾਂ ਦੇ ਢੇਰ ਲੱਗ ਜਾਣਗੇ। ਜਿਵੇਂ ਕੁਝ ਕੁ ਪਿੱਛੇ ਹਾਲ ਦੱਸ ਆਏ ਹਨ ਕਿ ਖੂਨ ਵਹੇਗਾ ਤੇ ਕੁਝ ਕੁ ਅੱਗੇ ਦੱਸਣਗੇ ਕਿ ਕਾਇਆ ਰੂਪੀ ਕੱਪੜਾ ਟੁਕੜੇ ਟੁਕੜੇ ਹੋਵੇਗਾ। ਜਿਨ ਉਪਾਈ ਰੰਗ ਰਵਾਈ, ਬੈਠਾ ਵੇਖੈ ਵੱਖ ਅਕੇਲਾ। ਪਾਤਸ਼ਾਹ ਫਰਮਾਉਂਦੇ, ਜਿਸ ਵਾਹਿਗੁਰੂ ਨੇ ਇਹ ਸਾਰੀ ਸ੍ਰਿਸ਼ਟੀ ਉਪਾਈ ਪੈਦਾ ਕੀਤੀ ਹੈ, ਉਸ ਨੇ ਰੰਗਾਂ ਰੰਗਾਂ ਵਿੱਚ ਰਵਾਈ ਰਚਾਈ ਹੈ, ਰੰਗ ਆਨੰਦਾਂ ਵਿੱਚ ਰਵਾਈ ਲਾਈ ਹੈ। ਫਿਰ ਆਪ ਵੱਖ ਭਾਵ ਅਸੰਗ ਹੋ ਕੇ ਆਪਣੀ ਰਚਨਾ ਨੂੰ ਅਕੇਲਾ ਇਕੱਲਾ ਹੀ ਬੈਠ ਕੇ ਵੇਖਦਾ ਹੈ। ਸੱਚਾ ਸੋ ਸਾਹਿਬ ਸੱਚ ਤਪਾਵਸ, ਸੱਚੜਾ ਨਿਆਉ ਕਰੇਗ ਮਸੋਲਾ।
ਸੋ ਉਹ ਸਾਹਿਬ ਮਾਲਕ ਵਾਹਿਗੁਰੂ ਆਪ ਸੱਚਾ ਸਤ ਸਰੂਪ ਹੈ ਤੇ ਉਸ ਦਾ ਤਪਾਵਸ ਇਨਸਾਫ ਵੀ ਸੱਚਾ ਹੈ ਤੇ ਅੱਗੇ ਨੂੰ ਵੀ ਉਹ ਸੱਚੜਾ ਸੱਚਾ ਹੀ ਨਿਆਂ ਇਨਸਾਫ ਕਰੇਗਾ। ਇਹ ਅਸਾਂ ਨੇ ਮਸੋਲਾ ਧਰਮ ਦੀ ਗੱਲ ਕਹੀ ਹੈ। ਪਰਮੇਸ਼ਰ ਸੱਚੇ ਨਿਆਂ ਦਾ ਵਾਕ ਕਰੇਗਾ, ਭਾਵ ਹਿੰਦੁਸਤਾਨ ਦੀ ਬਰਬਾਦੀ ਭਾਣੇ ਵਿੱਚ ਹੋਣੀ ਆ। ਪਠਾਣਾਂ ਤੇ ਪਾਪੀਆਂ ਨੂੰ ਉਹਨਾਂ ਦੇ ਕੀਤੇ ਮੰਦ ਕਰਮਾਂ ਦਾ ਫਲ ਮਿਲੇਗਾ। ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸਮਾਲਸੀ ਬੋਲਾ। ਕਾਇਆ ਦੇਹਾਂ ਰੂਪੀ ਕੱਪੜ ਬਸਤਰ ਟੁਕੜੇ ਟੁਕੜੇ ਹੋ ਜਾਣਗੇ ਤੇ ਫਿਰ ਹਿੰਦੁਸਤਾਨ ਦੇ ਲੋਕ ਸਾਡੇ ਬੋਲਾ ਬਚਨਾਂ ਨੂੰ ਸੰਭਾਲਸੀ, ਯਾਦ ਕਰਨਗੇ ਕਿ ਗੁਰੂ ਜੀ ਨੇ ਐਸੇ ਭਵਿੱਖਤ ਹੀ ਬਚਨ ਕਹਿ ਦਿੱਤੇ ਸਨ। ਅੱਗੇ ਪ੍ਰਸ਼ਨ ਸੀ, ਭਾਈ ਲਾਲੋ ਜੀ ਨੇ ਕਿਹਾ ਕਿ ਮਹਾਰਾਜ ਜੀ, ਇਹ ਮੁਗਲ ਕਦੋਂ ਆਉਣਗੇ ਤੇ ਕਦੋਂ ਜਾਣਗੇ? ਗੁਰ ਉੱਤਰ ਦਿੰਦੇ ਹਨ, ਆਵਨ 78 ਜਾਨ 97, ਹੋਰ ਵੀ ਉੱਠ ਸੀ ਮਰਦ ਕਾ ਚੇਲਾ। ਹੇ ਭਾਈ ਲਾਲੋ ਜੀ, ਇਹ ਮੁਗਲ ਹੁਣ ਸੰਮਤ 1578 ਹੈ, 78 ਨੂੰ ਵਿੱਚ ਆਉਣਗੇ ਤੇ 1597 ਵਿੱਚ ਜਾਣਗੇ। ਫਿਰ ਇਹਨਾਂ ਪਠਾਣਾਂ ਵਿੱਚੋਂ ਵੀ ਇੱਕ ਹੋਰ ਮਰਦ ਦਾ ਚੇਲਾ ਭਾਵ ਸ਼ੇਰ ਸ਼ਾਹ ਸੂਰੀ ਉੱਠੇਗਾ। ਭਾਵ ਮੁਗਲ ਬਾਦਸ਼ਾਹ ਬਾਬਰ ਨੇ 1562 ਬਿਕਰਮੀ ਸੰਮਤ 1504 ਈਸਵੀ ਵਿੱਚ ਕਾਬਲ ਉੱਪਰ ਕਬਜ਼ਾ ਕਰਕੇ ਭਾਰਤ ਉੱਪਰ ਕਈ ਹਮਲੇ ਕੀਤੇ। ਸੰਮਤ 1578 ਵਿੱਚ ਏਮਨਾਬਾਦ ਸੈਦਪੁਰ ਫਤਿਹ ਕੀਤਾ ਤੇ ਉਥੋਂ ਦੇ ਹੰਕਾਰੀ ਪਠਾਣਾਂ ਨੂੰ ਕਤਲ ਕਰ ਦਿੱਤਾ। ਇਹ ਬਾਬਰ ਦਾ ਹਿੰਦੁਸਤਾਨ ਉੱਪਰ ਤੀਸਰਾ ਹਮਲਾ ਸੀ। ਫਿਰ ਦੌਲਤ ਖਾਂ ਲੋਧੀ ਦੀ ਪ੍ਰੇਰਣਾ ਨਾਲ ਸੰਮਤ 1584 ਵਿੱਚ ਦਿੱਲੀ ਉੱਪਰ ਚੜ੍ਹਾਈ ਕੀਤੀ। ਪਾਣੀਪਤ ਦੇ ਮੈਦਾਨ ਵਿੱਚ ਇਬਰਾਹੀਮ ਲੋਧੀ ਨੂੰ ਸੰਮਤ 1584 20 ਅਪ੍ਰੈਲ 1526 ਈਸਵੀ ਨੂੰ ਮਾਰ ਕੇ ਦਿੱਲੀ ਦਾ ਤਖਤ ਪ੍ਰਾਪਤ ਕੀਤਾ ਅਤੇ ਮੁਗਲ ਰਾਜ ਹਿੰਦੁਸਤਾਨ ਵਿੱਚ ਸਥਾਪਿਤ ਕੀਤਾ। ਫਿਰ ਸੰਮਤ 1588 26 ਦਸੰਬਰ 1530 ਈਸਵੀ ਨੂੰ ਇਸ ਦੀ ਮੌਤ ਮਗਰੋਂ ਇਸ ਦਾ ਵੱਡਾ ਬੇਟਾ ਹਿਮਾਯੂੰ ਸਿੰਘਾਸਨ ਉੱਪਰ ਬੈਠਾ, ਜੋ ਵਿਦਵਾਨ ਤਾਂ ਬਹੁਤ ਸੀ ਪਰ ਸਿਪਾਹੀ ਦੇ ਗੁਣਾਂ ਤੋਂ ਖਾਲੀ ਸੀ ਤੇ ਵੱਡਾ ਅਫੀਮੀ ਸੀ। ਇਸ ਨੂੰ ਸਹਿਸਰਾਮ ਦੇ ਜਾਗੀਰਦਾਰ ਹਸਨ ਖਾਂ ਪਠਾਣ ਦੇ ਪੁੱਤ ਸ਼ੇਰ ਸ਼ਾਹ ਸੂਰੀ ਨੇ 1597 ਬਿਕਰਮੀ ਸੰਮਤ 1540 ਈਸਵੀ ਨੂੰ ਕਨੌਜ ਦੇ ਜੰਗ ਵਿੱਚ ਸ਼ਿਕਸ਼ਤ ਦੇ ਕੇ ਹਿੰਦ ਤੋਂ ਕੱਢ ਦਿੱਤਾ ਸੀ। ਫਿਰ ਆਪ ਤਖਤ 'ਤੇ ਬੈਠ ਕੇ ਸ਼ਹਿਨਸ਼ਾਹ ਪਦਵੀ ਧਾਰਨ ਕੀਤੀ। ਇਸ ਦੀ ਦਨਾਈ ਤੇ ਨਿਆਏ ਦੀ ਉਪਮਾ ਅੱਜ ਤੱਕ ਹੁੰਦੀ ਹੈ।
ਸੋ ਦੂਸਰਾ ਅਰਥ ਪਾਤਸ਼ਾਹ ਕਰਦੇ, ਮੁਗਲ 1578 ਬਿਕਰਮੀ ਸੰਮਤ ਵਿੱਚ ਆਉਣਗੇ ਤੇ 1797 ਬਿਕਰਮੀ ਸੰਮਤ ਵਿੱਚ ਜਾਣਗੇ ਤੇ ਹੋਰ ਵੀ ਮਰਦ ਦਾ ਚੇਲਾ ਭਾਵ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਚੇਲਾ khalsa ਪੰਥ ਉੱਠੇਗਾ। ਭਾਵ ਸਰਦਾਰ ਬਘੇਲ ਸਿੰਘ ਹੋਰਾਂ ਨੇ ਦਿੱਲੀ ਜਿੱਤਣਾ ਕੀਤੀ ਹੈ। ਵਾ ਮਰਦ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਹਨ ਤੇ ਉਹਨਾਂ ਦੇ ਚੇਲੇ ਭਾਵ ਪੁੱਤਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪੰਥ khalsa ਉੱਠੇਗਾ। ਸੱਚ ਕੀ ਬਾਣੀ ਨਾਨਕ ਆਖੈ ਸੱਚ ਸੁਣਾਇਸੀ ਸੱਚ ਕੀ ਬੇਲਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਹ ਅਸਾਂ ਨੇ ਤਾਂ ਸੱਚੇ ਪਰਮੇਸ਼ਰ ਦੀ ਬਾਣੀ ਭਾਵ ਹੁਕਮ ਨੂੰ ਆਖਿਆ ਹੈ, ਕਿਉਂਕਿ ਮਨੁੱਖਾ ਜਨਮ ਦਾ ਬੇਲਾ, ਇਸ ਨੂੰ ਬੇਲਾ ਨਹੀਂ ਕਹਿਣਾ, ਬੇਲਾ ਭਾਵ ਸਮਾਂ ਵੀ ਸੱਚੇ ਪ੍ਰਭੂ ਦੀ ਗੱਲ ਕਰਨ ਦਾ ਹੈ ਤੇ ਅਸੀਂ ਹਮੇਸ਼ਾ ਸੱਚੇ ਪ੍ਰਭੂ ਦਾ ਹੁਕਮ ਹੀ ਸੁਣਾਏ ਸੀ, ਸੁਣਾਉਂਦੇ ਰਹਾਂਗੇ। ਸੱਚੇ ਦੀ ਸਿਫਤ ਸਲਾਹ ਦਾ ਅੰਮ੍ਰਿਤ ਵੇਲਾ ਹੈ ਤੇ ਅਸਾਂ ਨੇ ਇਹ ਸੱਚ ਨਿਸ਼ਚੈ ਕਰਕੇ ਸੱਚ ਹੀ ਸੁਣਾਇਆ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।